ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਆਲੂ ਗੋਭੀ ਦੀ ਸਬਜ਼ੀ। ਆਲੂ ਗੋਭੀ ਦੀ ਸਬਜ਼ੀ ਬਣਾਉਣ ਵਾਸਤੇ ਆਪਣੇ ਕੋਲੇ ਛੋਟੇ ਫੁੱਲ ਕਰ ਲਏ ਨੇ, ਆਪਾਂ ਗੋਭੀ ਨੂੰ ਕੱਟ ਲਿਆ ਹੈ। ਅੱਧਾ ਕਿਲੋ ਗੋਭੀ, ਅੱਧਾ ਕਿਲੋ ਆਲੂ, ਇਹਨੂੰ ਲੰਮੇ ਪੀਸਾਂ 'ਚ ਕੱਟ ਲਿਆ ਤੇ ਇੱਧਰ ਆਪਾਂ ਗੈਸ ਤੇ ਟੋਪੀ ਨੂੰ ਚੜਾਤਾ। ਇਹਦੇ ਵਿੱਚ ਪਾਇਆ ਆਪਾਂ ਪਾਣੀ ਤੇ ਨਾਲ ਹੀ ਪਾ ਦਾਂਗੇ ਅੱਧਾ ਚਮਚਾ ਨਮਕ ਦਾ। ਹੁਣ ਆਪਾਂ ਨਮਕ ਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ, ਕਿਉਂਕਿ ਆਪਾਂ ਗੋਭੀ ਦੇ ਇੱਕ ਦੋ ਉਬਾਲੇ ਦਵਾਉਣੇ ਆ, ਤਾਂ ਕਿ ਗੋਭੀ ਆਪਣੀ ਬਿਲਕੁਲ ਨਰਮ ਤੇ ਬਹੁਤ ਵਧੀਆ ਬਣ ਜੇ। ਇਹਦੇ ਨਾਲ ਜੇ ਆਪਾਂ ਗੋਭੀ ਨੂੰ ਆਪਾਂ ਕਦੇ ਵੀ ਬਣਾਵਾਂਗੇ, ਉਹਨੂੰ ਤੁਸੀਂ ਗਰਮ ਪਾਣੀ ਦੇ ਵਿੱਚ ਜ਼ਰੂਰ ਉਬਾਲਿਓ। ਆਪਾਂ ਨਾਲ ਹੀ ਆਲੂ ਨੂੰ ਵੀ ਉਬਾਲਾਂਗੇ। ਦੋਨੇ ਚੀਜ਼ਾਂ ਬਹੁਤ ਵਧੀਆ ਨਰਮ ਹੋ ਜਾਣਗੀਆਂ ਤੇ ਗੋਭੀ ਦਾ ਟੇਸਟ ਵੀ ਬਹੁਤ ਵਧੀਆ ਆਊਗਾ। ਤੇ ਗੋਭੀ ਹਮੇਸ਼ਾ ਹੀ ਉਬਾਲ ਕੇ ਹੀ ਬਣਾਉਣੀ ਚਾਹੀਦੀ ਆ। ਇਸ ਤਰੀਕੇ ਨਾਲ ਫਿਰ ਆਪਾਂ ਨੂੰ ਗੋਭੀ ਖਾਣ ਵੇਲੇ ਬਿਲਕੁਲ ਵੀ ਆਪਾਂ ਨੂੰ ਖਰਾਬ ਨਹੀਂ ਕਰਦੀ। ਲਓ ਜੀ, ਹੁਣ ਆਪਾਂ ਇਹਨੂੰ ਇੱਕ ਦੋ ਉਬਾਲੇ ਚੰਗੀ ਤਰ੍ਹਾਂ ਦਵਾਵਾਂਗੇ ਨਮਕ ਵਾਲੇ ਪਾਣੀ ਦੇ ਵਿੱਚ। ਬਹੁਤ ਵਧੀਆ ਆਲੂ ਗੋਭੀ ਦੀ ਮਸਾਲੇਦਾਰ ਸਬਜ਼ੀ ਬਣਾ ਕੇ ਕਰਾਂਗੇ ਆਪਾਂ ਤਿਆਰ। ਲਓ ਜੀ, ਗੋਭੀ ਨੂੰ ਉਬਾਲਾ ਆ ਗਿਆ ਹੈ, ਤੁਸੀਂ ਦੇਖ ਸਕਦੇ ਹੋ। ਬਸ ਇੱਕ ਦੋ ਉਬਾਲੇ ਦਵਾਣੇ ਆ ਆਪਾਂ ਇਹਨੂੰ, ਬਾਅਦ ਵਿੱਚ ਇਹਨੂੰ ਆਪਾਂ ਬਾਹਰ ਕੱਢ ਲਾਂਗੇ। ਲਓ ਜੀ, ਗੋਭੀ ਦਾ ਪਾਣੀ ਗਰਮ ਚੋਂ ਕੱਢ ਕੇ ਆਪਾਂ ਫਿਰ ਦੁਬਾਰਾ ਇਹਨੂੰ ਟੋਕਰੀ ਦੇ ਵਿੱਚ ਐਡ ਕਰਤਾ, ਤਾਂ ਕਿ ਬਿਲਕੁਲ ਇਹ ਸਾਫ਼ ਸੁਥਰੀ ਹੋ ਚੁੱਕੀ ਹੈ। ਆਲੂ ਵੀ ਆਪਣੇ ਨਰਮ ਹੋ ਚੁੱਕੇ ਨੇ। ਚਲੋ ਆਪਾਂ ਬਣਾਉਣ ਦੀ ਕਰਦੇ ਹਾਂ ਤਿਆਰੀ। ਕੜਾਹੀ ਦੇ ਵਿੱਚ ਇੱਕ ਕੜਛੀ ਤੇਲ ਦੀ ਪਾਈ ਹੈ ਤੇ ਇਹ ਆਪਾਂ ਸੁੱਕਾ ਧਨੀਆ ਹੱਥ ਨਾਲ ਮੈਸ਼ ਕਰਕੇ ਪਾਇਆ, ਠੀਕ ਹੈ ਜੀ। ਚੌਥਾ ਹਿੱਸਾ ਪਾਇਆ ਆਪਾਂ ਅਜਵਾਇਣ ਦਾ, ਚੌਥਾ ਹਿੱਸਾ ਹੀ ਪਾਵਾਂਗੇ ਆਪਾਂ ਜੀਰੇ ਦਾ, ਚੌਥਾ ਹਿੱਸਾ ਹੀ ਪਾਵਾਂਗੇ ਆਪਾਂ ਕਾਲੀ ਮਿਰਚ ਦਾ। ਤਿੰਨਾਂ ਦੀ ਮਾਤਰਾ ਆਪਾਂ ਬਰਾਬਰ ਰੱਖੀ ਆ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਗਰਮ ਕਰਕੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਪਿਆਜ਼। ਪਿਆਜ਼ ਆਪਣੇ ਕੋਲ ਦੋ ਸੀ ਵੱਡੇ ਸਾਈਜ਼ ਦੇ, ਉਹਨੂੰ ਆਪਾਂ ਬਰੀਕ ਸਾਈਜ਼ 'ਚ ਕੱਟ ਲਿਆ ਸੀ ਤੇ ਹੁਣ ਆਪਾਂ ਇਹਨੂੰ ਬਰਾਊਨ ਹੋਣ ਤੱਕ ਭੁੰਨਾਂਗੇ। ਆਪਣਾ ਮਸਾਲਾ ਬਿਲਕੁਲ ਵਧੀਆ ਹੋਣਾ ਚਾਹੀਦਾ, ਪਿਆਜ਼ ਕੱਚੇ ਨਹੀਂ ਹੋਣੇ ਚਾਹੀਦੇ, ਤਾਂ ਹੀ ਤਾਂ ਆਪਣੀ ਸਬਜ਼ੀ ਬਣ ਕੇ ਮਸਾਲੇਦਾਰ ਬਹੁਤ ਵਧੀਆ ਹੋਊਗੀ ਤਿਆਰ। ਲਓ ਜੀ, ਹੁਣ ਆਪਾਂ ਮੀਡੀਅਮ ਗੈਸ ਤੇ ਬਰਾਊਨ ਹੋਣ ਤੱਕ ਪਿਆਜ਼ਾਂ ਨੂੰ, ਅਦਰਕ ਨੂੰ ਤੇ ਲਸਣ ਨੂੰ, ਇਹ ਤਿੰਨੇ ਚੀਜ਼ਾਂ ਆਪਾਂ ਇਕੱਠੀਆਂ ਹੀ ਪਾਈਆਂ ਨੇ, ਠੀਕ ਹੈ ਜੀ। ਇਹਨੂੰ ਇਕੱਠਿਆਂ ਨੂੰ ਹੀ ਆਪਾਂ ਚੰਗੀ ਤਰ੍ਹਾਂ ਕੱਟ ਕੇ ਇਕੱਠੀ ਟੋਕਰੀ ਦੇ ਵਿੱਚ ਧੋਤਾ ਸੀ। ਲਓ ਜੀ, ਇਹ ਤਿੰਨੇ ਚੀਜ਼ਾਂ ਇਕੱਠੀਆਂ ਨੇ, ਅਦਰਕ ਲਸਣ ਪਾਉਣਾ ਜ਼ਰੂਰੀ ਆ। ਹੁਣ ਆਪਾਂ ਇੱਕ ਚਮਚਾ ਪਾ ਦਾਂਗੇ ਨਮਕ ਦਾ, ਇਹ ਸੇਧਾ ਨਮਕ ਆ, ਨਮਕ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਿਆਜ਼ਾਂ ਦੇ ਵਿੱਚ ਭੁੰਨਾਂਗੇ ਬਰਾਊਨ ਹੋਣ ਤੱਕ। ਨਮਕ ਪਾਉਣ ਨਾਲ ਪਿਆਜ਼ ਤੇ ਟਮਾਟਰ ਬਹੁਤ ਛੇਤੀ ਘੁਲਦੇ ਨੇ। ਲਓ ਜੀ, ਗੈਸ ਆਪਣਾ ਮੀਡੀਅਮ ਆ। ਅਦਰਕ ਲਸਣ ਤੁਸੀਂ ਗੋਭੀ ਦੀ ਸਬਜ਼ੀ 'ਚ ਜ਼ਰੂਰ ਪਾਇਓ, ਤਾਂ ਕਿ ਆਪਣੀ ਗੋਭੀ ਆਪਾਂ ਨੂੰ ਵਾਈ ਨਾ ਕਰੇ ਤੇ ਬਿਲਕੁਲ ਆਪਾਂ ਨੂੰ ਖਾਣ ਵੇਲੇ ਖਰਾਬ ਨਾ ਕਰੇ। ਲਓ ਜੀ, ਦੋ ਟਮਾਟਰ ਪਾਤੇ ਆਪਾਂ, ਨਾਲ ਹੀ ਹਰੀਆਂ ਮਿਰਚਾਂ ਸੀ ਟਮਾਟਰਾਂ ਦੇ ਵਿੱਚ। ਸਾਰਾ ਸਮਾਨ ਆਪਾਂ ਇਸ ਤਰੀਕੇ ਨਾਲ ਅੱਜ ਇਕੱਠਾ ਹੀ ਕੱਟਿਆ, ਠੀਕ ਹੈ ਜੀ।
ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਤੇ ਇੱਕ ਦੋ ਮਿੰਟ ਚੰਗੀ ਤਰ੍ਹਾਂ ਪਿਆਜ਼ ਤੇ ਟਮਾਟਰ ਨੂੰ ਘੁਲਣ ਤੀਕਰ ਪਕਾਵਾਂਗੇ। ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਗੋਭੀ ਆਲੂ ਦੀ ਮਸਾਲੇਦਾਰ ਤੇ ਬਹੁਤ ਜ਼ਿਆਦਾ ਟੇਸਟੀ। ਆਪਾਂ ਆਲੂ ਗੋਭੀ ਨੂੰ ਚੰਗੀ ਤਰ੍ਹਾਂ ਉਬਾਲ ਲਿਆ, ਇਸ ਕਰਕੇ ਆਪਣਾ ਹੁਣ ਟਾਈਮ ਘੱਟ ਲੱਗੂਗਾ। ਇੱਕ ਚਮਚਾ ਪਾਇਆ ਆਪਾਂ ਕਸ਼ਮੀਰੀ ਮਿਰਚ ਦਾ, ਚੌਥਾ ਹਿੱਸਾ ਪਾਇਆ ਆਪਾਂ ਹੁਣ ਲਾਲ ਮਿਰਚ ਦਾ ਤੇ ਹੁਣ ਪਾਵਾਂਗੇ ਇੱਕ ਚਮਚਾ ਆਪਾਂ ਹਲਦੀ ਦਾ। ਲਓ ਜੀ, ਥੋੜ੍ਹੀ ਜਿਹੀ ਹਲਦੀ ਆਪਾਂ ਹੋਰ ਪਾਵਾਂਗੇ ਕਿਉਂਕਿ ਆਪਣੇ ਕੋਲੇ ਚਮਚ ਬਹੁਤ ਛੋਟੀ ਹੈ, ਠੀਕ ਹੈ ਜੀ। ਤੇ ਨਾਲ ਹੀ ਪਾ ਦਾਂਗੇ ਅੱਧਾ ਕੁ ਚਮਚਾ ਆਪਾਂ ਇਹਦੇ ਵਿੱਚ ਮਸਾਲੇ ਦਾ। ਮਸਾਲਾ ਜ਼ਰੂਰ ਪਾਇਓ ਕਿਉਂਕਿ ਆਪਾਂ ਬਣਾ ਹੀ ਮਸਾਲੇਦਾਰ ਸਬਜ਼ੀ ਰਹੇ ਹਾਂ, ਠੀਕ ਹੈ ਜੀ। ਗੋਭੀ ਦੀ ਬਹੁਤ ਹੀ ਵਧੀਆ ਮਸਾਲੇਦਾਰ ਸਬਜ਼ੀ, ਇਸੇ ਲਈ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ ਤਾਂ ਕਿ ਆਪਣੇ ਮਸਾਲੇ ਕੱਚੇ ਨਾ ਰਹਿਣ ਤੇ ਬਹੁਤ ਵਧੀਆ ਆਪਣੀ ਮਸਾਲੇਦਾਰ ਗੋਭੀ ਆਲੂ ਦੀ ਸਬਜ਼ੀ ਬਣ ਕੇ ਹੋਵੇ ਤਿਆਰ। ਤੇ ਇਸ ਤਰੀਕੇ ਨਾਲ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਦਾਂਗੇ ਤਾਂ ਕਿ ਚੰਗੀ ਤਰ੍ਹਾਂ ਘੁਲ ਜਾਣ ਟਮਾਟਰ ਆਪਣੇ। ਲਓ ਜੀ, ਬਹੁਤ ਵਧੀਆ ਮਸਾਲਾ ਬਣਾ ਕੇ ਆਪਾਂ ਕੀਤਾ ਤਿਆਰ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਲੂ ਗੋਭੀ। ਆਲੂ ਗੋਭੀ ਆਪਾਂ ਇਸ ਕਰਕੇ ਬਹੁਤ ਛੇਤੀ ਬਣ ਕੇ ਤਿਆਰ ਹੋ ਗਈ ਕਿਉਂਕਿ ਆਪਾਂ ਇਹਨੂੰ ਪਹਿਲਾਂ ਉਬਾਲ ਲਿਆ ਸੀ ਤੇ ਆਪਣੇ ਆਲੂ ਵੀ ਬਹੁਤ ਜ਼ਿਆਦਾ ਨਰਮ ਹੋ ਚੁੱਕੇ ਨੇ। ਲਓ ਜੀ, ਸਾਰੇ ਨੂੰ ਆਪਾਂ ਕੜਾਹੀ ਦੇ ਵਿੱਚ ਪਾਤਾ ਆਲੂ ਗੋਭੀ ਨੂੰ। ਬਸ ਹੁਣ ਇੱਕ ਦੋ ਮਿੰਟ ਹੀ ਲੈਣਾ ਇਹਨੇ ਪੱਕਣ ਤੇ, ਬਹੁਤ ਜ਼ਿਆਦਾ ਟਾਈਮ ਨਹੀਂ ਲੈਣਾ ਕਿਉਂਕਿ ਆਪਾਂ ਆਲੂਆਂ ਨੂੰ ਬਹੁਤ ਪਤਲਾ ਪਤਲੇ ਸਾਈਜ਼ 'ਚ ਕੱਟਿਆ ਸੀ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਮਿਲਾ ਦਾਂਗੇ ਤੇ ਇੱਕ ਦੋ ਮਿੰਟ ਮੀਡੀਅਮ ਗੈਸ ਤੇ ਢੱਕ ਕੇ ਪਕਾਵਾਂਗੇ। ਬਹੁਤ ਵਧੀਆ ਮਸਾਲੇਦਾਰ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ, ਇਹਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਜੇ ਤੁਸੀਂ ਇਹਨੂੰ ਉਬਾਲੋਗੇ ਨਹੀਂ ਤਾਂ ਤੇ ਫਿਰ ਉਹ ਸਬਜ਼ੀ ਆਪਣੀ ਵਧੀਆ ਨਹੀਂ ਬਣ ਕੇ ਤਿਆਰ ਹੁੰਦੀ। ਤੁਸੀਂ ਗੋਭੀ ਨੂੰ ਹਮੇਸ਼ਾ ਹੀ ਉਬਾਲ ਕੇ ਬਣਾਇਆ ਕਰੋ ਤੇ ਮੈਂ ਚਾਹੂੰਗੀ ਤੁਸੀਂ ਆਲੂ ਨੂੰ ਵੀ ਉਬਾਲਿਆ ਕਰੋ, ਠੀਕ ਹੈ ਜੀ, ਤਾਂ ਹੀ ਤਾਂ ਆਪਣੀ ਸਬਜ਼ੀ ਬਣ ਕੇ ਛੇਤੀ ਤਿਆਰ ਹੁੰਦੀ ਹੈ। ਲਓ ਜੀ, ਹੁਣ ਮੀਡੀਅਮ ਗੈਸ ਤੇ ਆਪਾਂ ਇਹਨੂੰ ਪਕਾ ਰਹੇ ਹਾਂ, ਠੀਕ ਹੈ ਜੀ। ਇੱਕ ਮਿੰਟ ਬਾਅਦ ਆਪਾਂ ਇਹਨੂੰ ਚੈੱਕ ਜ਼ਰੂਰ ਕਰਨਾ ਕਿਉਂਕਿ ਆਪਣੀ ਸਬਜ਼ੀ ਥੱਲੇ ਨਾ ਲੱਗੇ, ਇਹ ਜ਼ਰੂਰੀ ਤੁਸੀਂ ਦੇਖਣਾ। ਇਹਦੇ ਵਿੱਚ ਆਪਾਂ ਕੋਈ ਵੀ ਪਾਣੀ ਐਡ ਨਹੀਂ ਕੀਤਾ, ਭਾਫ ਰਾਹੀਂ ਆਪਾਂ ਸਾਰੀ ਸਬਜ਼ੀ ਬਣਾ ਕੇ ਤਿਆਰ ਕਰਨੀ ਆ। ਲਓ ਜੀ, ਇੱਕ ਦੋ ਵਾਰੀ ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਇਸ ਤਰ੍ਹਾਂ ਹਿਲਾ ਦਾਂਗੇ। ਉਸ ਤੋਂ ਬਾਅਦ ਮੀਡੀਅਮ ਗੈਸ ਤੇ ਇੱਕ ਮਿੰਟ ਇਹਨੂੰ ਹੋਰ ਪਕਾਵਾਂਗੇ। ਬਹੁਤ ਵਧੀਆ ਸਬਜ਼ੀ ਬਣ ਕੇ ਆਪਣੀ ਤਿਆਰ ਹੋ ਗਈ। ਲਓ ਜੀ, ਬਹੁਤ ਵਧੀਆ ਮਸਾਲੇਦਾਰ ਆਲੂ ਗੋਭੀ ਦੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੁਸੀਂ ਦੇਖ ਸਕਦੇ ਹੋ, ਜਿੰਨੀ ਦੇਖਣ ਨੂੰ ਵਧੀਆ ਲੱਗਦੀ ਉਨੀ ਖਾਣ 'ਚ ਵੀ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਕੇ।